ਬਰਗਰ ਖਾਣੇ ਫालतੂ ਬਾਥੂ ਪਾ ਕੇ ਬਣਿਆ ਏ ਸਾਗ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਇੱਥੇ ਕਿੱਨੇ ਹੀ ਤਾ ਰੱਬ ਦੇ murid ਹੋਇਆ ਤੰਨਾ ਤਰੂ ਪ੍ਰਹਿਲਾ ਦਿੱਤੇ ਫਰੀਦ ਹੋਇਆ ਜੀ ਦਾ ਪਾਣੀ ਦੀ ਲਹਿਰ ਤੇ ਸਰੀਰ ਤਰ ਗਿਆ ਇਥੋਂ ਬੰਦਗੀ ਦੇ ਸਰੇ ਕਬੀਰ ਤਰ ਗਿਆ ਇੱਕ ਨਾਨਕੀ ਦਾ ਵੀਰ ਨਹੀਂ ਉਹ ਦਾਣਾ ਭੁੱਲਿਆ ਦੂਜਾ ਬਾਲਾ ਮਰਦਾਨਾ ਤੇਰੇ ਬਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਬਾਬੇ ਬੁੱਲੇ ਦੀਆਂ ਕਾਫੀਆਂ ਦਾ ਪਰਿਆ ਪਠਾਰ ਸੁਲਤਾਨ ਬਾਹੂ ਹਾਸ਼ਮਿਆ ਨੇ ਕੱਕ ਸਿਕਾਰ ਬਾਬੂ ਜੀ ਦਾ ਸ਼ੰਦ ਚੰਗੂ ਬੱਬੇ ਸੰਕੀ ਦੀਆਂ ਵਾਰਾਂ ਉੱਤੇ